ਮੈਂ ਮੰਗਿਆ
ਲਾਉਣ ਦੇ ਵਾਉਣ ਦਾ ਨਾਨਾ ਦੇ ਵੀ ਨਹੀਂ।
ਕਰ ਗੱਲ ਇਹਨੂੰ।
ਕਿੰਨੇ ਮੰਗਿਆ?
ਮੈਂ ਤਾਂ ਚੌਦਾਂ ਮੰਗਿਆ ਸੀ, ਫਿਰ ਤੈਨੂੰ ਮੈਂ ਤੇਰਾਂ ਕਹਿੰਦਾ,
ਮੈਂ ਨੌ ਨਾ ਨਾ,
ਉਹ ਵੀ ਮੰਗਾ ਹੋਊ ਤੇਰੇ ਨਾਲ ਦਾ ਕਿੱਧਰ
ਫਿਰ ਮੈਂ ਤੇਰਾਂ ਕਹਿੰਦਾ।
ਚਲੋ ਉਹ ਤਾਂ ਕੋਈ ਗੱਲ ਨਹੀਂ ਹੈ, ਮੰਗਦਾ।
ਹਾਂ,
ਉਹ ਤੈਂ ਵੀ ਕੁਛ ਲਾਇਆ ਹੂੰ।
ਮੈਂ ਤੇ ਨੌ ਲਾਇਆ ਸੀ ਝੂੜ ਵਾਲੀ ਗੱਲ ਨਹੀਂ।
ਇਹ ਨੌ ਲਾ ਕੇ ਗਿਆ ਯਾਰ, ਇਹ ਨੌ ਲਾ ਕੇ।
ਮੈਂ ਨਹੀਂ ਕਹਿੰਦਾ ਨੌ ਤਾਂ ਮੈਂ ਲਾਇਆ।
ਉਹਦਾ ਨਸ਼ਾ ਇਹਨੇ ਵੀ ਕਰਕੇ।
ਉਹ ਨਹੀਂ, ਨਸ਼ਾ ਦਾ ਗੱਲ ਪੁੱਛਦਾ, ਨੌ ਤਾਂ ਮੈਂ ਕਹੀ ਜਾਂਦਾ, ਨੌ ਲਾਇਆ ਉੱਤੇ ਫਿਰ।
ਉਹ ਆ ਗਿਆ।
ਮੈਂ ਚੌਦਾਂ ਮੰਗਿਆ ਸੀ, ਫਿਰ ਮੈਂ ਤੇਰਾਂ ਕਹਿੰਦਾ, ਇਹਨੂੰ ਇਹਨੇ ਆਉ ਕਰਿਆ।
ਆਇਆ ਤੂੰ ਗੱਜਾ ਆਦਾ ਮਗਰੋਂ।
ਹਾਂ, ਦੱਸ ਦਸ ਦਸ
ਸਾਢੇ ਨੌ ਦਾ ਦੇਊ ਬਾਬਾ ਜੀ।
ਨਹੀਂ ਬਸ ਸਾਢੇ ਨੌ ਦਾ।
ਹੋਰ ਕਿੰਨੇ ਦਾ ਦੇਣਾ ਲਾਸਟ ਇੱਕੋ ਹੀ ਨਿਬੇੜੋ।
ਦੱਸ ਦੇ ਤੂੰ ਤੇਰਾ ਕਿ ਬਾਬੇ ਦਾ ਇਹ ਮੁੰਡਾ ਤੇਰਾ ਹੈ?
ਮੇਰਾ ਯਾਰ ਬੱਕਰਾ ਦਾ ਵੀਰੇ ਯਾਰ, ਮੈਨੂੰ ਯਾਰ ਮੇਰਾ ਹੈ ਮੁੰਡਾ ਤਾਂ ਨਾਲ ਆਇਆ, ਮੁੰਡਾ ਹੈ ਤਾਂ ਮੇਰਾ ਹੈ।
ਮੁੰਡਾ ਨਹੀਂ ਮਹਾਮਣਾ ਗਿਆ ਪਤਾ ਕਿ ਤੇਰੀ ਹੋਵੇ।
ਗੱਲ ਮੈਂ ਮੰਗਾ ਨਹੀਂ ਪੈਂਦਾ, ਗੱਲ ਕਰ ਮੇਰੇ ਦਾ ਕਰੀਏ ਕੀ, ਮੇਰੇ ਇੱਕ ਵੇਲੇ ਹੋ ਗਿਆ ਕਿਤੇ ਕੰਮ।
ਚਲੋ ਉਹ ਬਸ ਬਸ ਬਸ, ਐਡੀ ਗੱਲ ਨਾ ਬਣਾ।
ਦੇ ਦੇ ਬੱਕਰਾ ਯਾਰ।
ਮੁੰਡਾ ਤਾਂ ਮੁੰਡਾ ਹੀ ਰਹੂ।
ਬੱਕਰਾ ਭੈਣਾ ਉਹ ਆ।
ਉਹ ਤੂੰ ਯਾਰ ਕਿਉਂ ਤੰਗ ਕਰੀ ਜਾਂਦਾ ਯਾਰ ਇਹਨੂੰ?
ਓਏ
ਓਏ ਫੇਰ ਯਾਰ ਤੂੰ ਫੇਰ
ਬਹਿ ਜਾ ਯਾਰ,
ਪੁੱਤ ਜੀ, ਦਿੱਤਾ ਅਸੀਂ ਨਹੀਂ
ਆ ਗਿਆ ਯਾਰ।
ਕਿਉਂ ਕਰੀ ਜਾਂਦਾ?
ਪਾਇਆ, ਤੂੰ ਕਾਹਨੂੰ ਪਾਉਣਾ ਹੈ?
ਤੈਨੂੰ ਕਹਿੰਦਾ ਬਹਿ ਜਾ, ਤੂੰ ਭੁੱਲ ਕਰ ਰਿਹਾ ਆਪਾਂ।
ਬਹਿ।
ਦੇ ਯਾਰ ਕਰ ਦੇ ਖੜ ਜਾ ਬਸ।
ਬਸ ਦੇਖ ਕੇ ਆਪਦਾ ਕਿਤੇ ਆਪ
ਓਏ ਯਾਰ, ਸਾਡੀ ਵੀ ਮੰਨ ਲੈ ਬਾਬਾ ਜੀ।
ਆ ਦੇ ਦੇ ਦੀ ਹੁਣ ਬੱਕਰਾ
ਪੂਰਾ ਪੂਰਾ
ਨਹੀਂ, ਪੂਰਾ ਨਹੀਂ ਵੀਰੇ ਹੈਗਾ।
ਮੰਨ।
ਨਹੀਂ ਨਹੀਂ ਨਹੀਂ,
ਹੋਰ ਹੋਰ
ਸਾਢੇ ਗਿਆਰਾਂ ਵਜੇ।
ਇਹ ਮਾਰੇ ਜੂ।
ਆਪ ਹੀ ਵਧਾਈ ਜਨਾ ਹਜ਼ਾਰ ਰੁਪਏ
ਇਹਨੇ ਕਹਾ ਵੀ
ਓਏ ਐਡੇ ਐਡੇ ਪੰਜ ਪੰਜ ਹਜ਼ਾਰ ਦੇ ਮਿਲਦੇ ਨੇ।
ਚੱਕਦਾ ਬਸ ਜਿਹੜਾ।
ਉਹ ਖੜਤਾ ਯਾਰ ਕਰ
ਚੁੱਪ ਕਰ ਓਏ, ਹੁਣ ਮਰ ਜਾ ਜੇ ਬੱਕਰਾ ਲੈਣਾ ਹੈ, ਖੜ ਜਾ।
ਆ
ਲੈ ਨਿਬੜ ਗਿਆ ਸਾਢੇ ਦਸ ਦਾ ਬਸ।
ਹੱਥ ਮਿਲਾ ਲਿਆ।
ਚੱਕ।
ਚੱਕ
ਇੰਨੇ ਜੇ ਕਿੱਥੇ?
ਚੱਕ
ਬਸ ਹੁਣ
ਉਹ ਬਸ
ਉਹ ਸਾਡੇ ਦਾ ਤਾਂ ਮੈਂ ਕੀ ਕਰੂੰਗਾ?
ਭੈਣ ਜੋ ਬੋਕ ਦੇ ਕੇ ਹੈ ਜੇ।
ਨਾ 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 ਪੱਲੇ ਪਵਾਏਂਗਾ ਤੂੰ।
ਹਾਂ, ਦੋ
ਅਰੇ ਹੁਣ
ਨਾ ਨਾ ਨਾ,
ਦੰਦ ਖੀਰਾ
ਮਾਰਿਆ ਬਈ।
ਉਹ ਪੱਲੇ
ਹੋਇਆ ਭੈਣ ਚੋਦ,
ਹਜੇ ਖੀਰ ਹੈ,
ਪਵਾਏਗਾ। ਉਹ ਨਹੀਂ ਨਹੀਂ,
ਹਾਂ ਥੱਲੇ
ਖੀਰਾ ਬੱਕਰਾ ਹਜੇ।
ਹਜੇ ਖੀਰ ਹੈ।
ਉਹ ਨਹੀਂ ਨਹੀਂ ਨਾ,
ਲੈ ਖੀਰਾ ਹੈ,
ਦੰਦ ਕੱਢ
ਮੈਂ ਰੱਖਣਾ ਥੋੜੀ ਹੈਗਾ।
ਕੁਰਬਾਨੀ ਬੱਕਰਾ ਹੈ, ਸ਼ਾਨਦਾਰ ਬੱਕਰਾ ਹੈ।
ਮੈਂ ਰੱਖਿਆ ਨਹੀਂ ਇਤਨਾ ਨਹੀਂ ਫਿਰ ਬਹੁਤ ਬਹੁਤ
ਵਾਹੇ ਕੱਢ
ਚੱਲ ਲਿਖਾਈ ਕਰਾ ਦੀ, ਦਸ ਇਹਨੂੰ ਫੜਾ
ਨਾ ਨਾ ਫੇਰ।
ਫੜਾ ਚਲੋ ਕੱਢ।
ਫੜਾ ਦਸ ਬਸ, ਲਿਖਾਈ ਆਪੇ ਕਰਾਊ ਮੈਂ।
ਅਰੇ ਭਾਈ ਦਾ ਵੀ ਇਹ।
ਹਾਂ, ਭੱਜ ਤੂੰ ਭੱਜਣ ਤੈਨੂੰ ਦੰਦੀ ਨਹੀਂ ਅਸੀਂ ਭੱਜਣਾ, ਤੇਰੇ ਵਰਗੇ ਬਹੁਤ ਦੇਖਦੇ ਅਸੀਂ ਮੰਡੀਆਂ 'ਚ। ਹਾਂ, ਇਹ ਤਾਂ ਜੇ ਤੁੰਗ ਵਾਲੀ ਮੰਡੀ ਹੁੰਦੀ ਤੈਨੂੰ ਇੱਥੇ ਕੁੱਟਦੇ।
ਹਾਂ,
ਹਾਂ ਇਹ ਮੰਡੀ ਥੋੜੀ ਉਹ ਹੈ।
ਹਾਂ, ਇਹ ਤਾਂ ਸਾਨੂੰ ਨਿੰਮਾ ਨਹੀਂ ਸਾਥ ਦਿੰਦਾ, ਤੇਰੇ ਗਲ ਫਰਾਹੀ ਪਾ ਕੇ ਨਾ ਸੂਰਜੋਂ ਕੜੀ ਸਲਾਂਦੇ।
ਮੈਂ ਤਾਂ ਸਾਥ ਹੀ ਦਿਆ।
ਜੇ ਮਰ ਜਾ ਸਾਥ ਦੇਵੇ ਨਿੰਮਾ ਤੈਨੂੰ, ਐ ਗਲ ਫਰਾਹੀ ਪਾ ਕੇ ਨਾ ਐ ਨੂੜ ਕੇ ਖਿੱਚਦੇ।
ਹਾਂ,
ਰਾਜੂ, ਸੌਦਾ ਕਿੰਨੇ ਦਾ ਹੋ ਬਾਈ, ਮਾੜਾ ਦੱਸੀ ਕੈਮਰੇ ਤੇ।
ਹਾਂ, ਇਹ ਹੋਇਆ ਤਾਂ ਸਾਡੇ ਦਸ ਦੀ, ਇਹ ਕਹਿੰਦਾ ਮੈਂ ਮਾਰਿਆ ਜਾਊਂ ਗਰੀਬ।
ਠੀਕ ਹੈ ਜੀ,
ਮੈਂ ਚੱਲ ਤੂੰ ਦਸ ਉਹਨੂੰ ਤਰਦਾ ਦੇ ਦੇ, ਲਿਖਾਈ ਤੂੰ ਕਰਾਈ ਦੋਵੇਂ ਪਾਸਿਓਂ,
ਠੀਕ ਹੈ ਜੀ।
ਠੀਕ ਹੈ ਜੀ।
ਪਰ ਤੈਨੂੰ ਭੱਜਣ ਨਹੀਂ ਦਿੱਤਾ ਸੀ ਨੇ।
ਹਾਂ, ਓਕੇ।
ਤੇ ਕਾਪੀ ਫੜਾਤੀ ਕਿੰਨੀ ਯਾਰ।
ਹਾਂ, ਦੇ ਉਹਨੂੰ ਪੈਸੇ।
ਸਾਹਮਣੇ ਗੱਲਾਂ ਵੱਡੇ ਭਾਈ, ਕੋਈ ਚੱਕਰ ਨਹੀਂ। ਧੰਨਵਾਦ, ਸਤਿ ਸ੍ਰੀ ਅਕਾਲ।
ਕਿਉਂ ਤੈਨੂੰ ਕਿਹਾ ਸੀ ਬਿਬੂ ਬਿਬੂ ਆ ਗਾਉ ਤੇਰਾ ਬੰਦਾ ਨਾ ਤੇਰਾ ਮੁੰਡਾ ਪਤਾ ਨਹੀਂ ਕਿ
ਇਹ ਬਾਲਾ ਬੋਲੀ ਜਾਂ ਕੰਮ ਤਾਂ ਗੰਡੇ ਦਾ ਇਸੇ ਨੇ ਗਾਲ ਤੇ ਜਾਂਦੇ।
ਨਹੀਂ ਇਹ ਕਹਿੰਦੇ ਇਹੀ ਗੱਲ ਹੈ।
ਹਾਂ,
ਕਹਿੰਦੇ ਆ ਦੇ ਗਾਲੀ ਹਨਾ,
ਚਲ ਹੁਣ ਤਾਂ ਗਲ ਗਈ ਇਹਦੇ
ਗੰਡੇ ਤਾਂ ਗਲ ਹੁਣ ਤਾਂ ਗੰਡੇ ਵਧੀਆ ਹੋ ਗਏ।
ਇਹ ਸਾਡੇ ਗੱਲ ਨਹੀਂ ਗੱਲ
ਨਹੀਂ ਇਹਨਾਂ ਨੇ ਛੱਡ ਛੱਡ ਦਿੱਤੇ ਆ।
ਹੁਣ ਤਾਂ ਗੰਡੇ ਪਲੇ ਪਏ ਨੇ।
ਹੁਣ ਤਾਂ ਰਿੱਝ ਗਏ ਕਹਿੰਦੇ। ਕੁਰਸੀ ਹੈਗਾ ਸਾਡੇ ਦਾ ਹਾਜ਼ਰ ਗਿਆ।
ਬੱਕਰਾ ਚੰਗਾ ਬਹੁਤ ਹੈ।
ਨਾ ਹੁਣ ਵੀਡੀਓ ਕੱਟ ਕੇ ਨਹੀਂ ਕੱਟ ਦੇ ਜਾਂਗਾ ਬਾਈ ਜੇ ਲੱਗਿਆ ਵੀ ਇਹ
ਨਾ ਨਾ, ਉਹਦਾ ਬਣੀ ਨਹੀਂ ਹੈਗੀ।
ਉਹ ਬਣ ਜਾਂਦੇ ਤਾਂ ਕਿ
ਇਹ
ਮੈਨੂੰ ਐ ਸੀ ਮੈਂ ਮੈਂ ਤਾਂ ਕੁਰਸੀ ਆ ਭੈਣ ਦੀ।
ਇਹਦਾ ਬੰਦਾ ਸਾਡਾ ਆਪਦਾ ਹੀ ਆ, ਕੋਈ ਗੱਲ ਨਹੀਂ।
ਯਾਰ ਆਪ ਜੰਗਲ ਲਾਵਾਂਗੇ।
ਉਹਦਾ ਕੋਈ ਗੱਲ ਉਹਦਾ ਮੂਹਰੇ ਲਾਵਾਂਗੇ ਭੈਣ ਦੀ ਮੈਂ ਕੁਰਸੀ ਹੈ। ਆ ਠੰਡ ਹੋ ਗਈ ਵਧੀਆ ਜੀ, ਮੌਸਮ ਵੀ ਘੈਂਟ ਹੋ ਗਿਆ।
ਨਹੀਂ ਕੱਟਣਾ ਮੈਂ ਨਹੀਂ ਕੱਟਦਾ।
ਹਾਂ, ਮੌਸਮ ਵੀ ਘੈਂਟ ਹੋ ਗਿਆ ਯਾ ਸੌਦਾ ਹੋ ਗਿਆ।
ਆ ਤਾਂ ਫੜਾ ਗਣੀ ਇਹਨੇ।
ਖਰਚਾ ਕਿਉਂ ਕਾਲ ਕਰਦਾ ਇੱਕ ਤਾਂ ਮਰਵਾਤਾ ਹਜ਼ਾਰ ਰੁਪਇਆ।
ਮਾਰਨ ਨੂੰ ਕਿਤੇ ਨਹੀਂ ਤੂੰ ਮਰਿਆ।
ਮਰਵਾਉਣ ਨੂੰ ਤੂੰ ਤੂੰ ਮਰ ਗਿਆ ਕਿਤੇ ਕਿੰਨੇ ਕੁ ਮਰ ਗਿਆ?
ਹਾਂ, ਮਰ ਗਿਆ ਤੂੰ ਮਰਿਆ।
ਹਾਂ।
ਬੱਕਰੇ ਵਜਨ ਵੀ ਚਾਹੀਦਾ ਨਾ।
ਵਜਨ
ਵਜਨ ਵਜਨ
ਬਾਜਾ
ਪੂਰਾ ਹੈ।
ਵਜਨ ਵਜਨ ਕਿਉਂ ਨਹੀਂ ਗਾ ਵਜਨ?
ਹਾਂ, ਖੱਸੀ ਬੋਕ ਹੈ।
ਐਤਵਾਰ ਨੂੰ ਟੰਗੇਗਾ ਭੈਣ ਦਾ ਖਸਮ, ਦੇਖੀ ਤੂੰ।
ਇਹਨੂੰ ਨਿੱਗਰ ਹੈ ਇਹ। ਇਹਨੂੰ ਨਿੱਗਰ ਹੈ।
ਹਾਂ, ਬੋਕ ਹੈ ਭੈਣ ਜੋ ਪੂਰਾ।
ਹਜੇ ਖੀਰ ਹੈ, ਖੀਰਾ ਹਜੇ।
ਬੁੜੇ ਦਾ ਸੇਵਾ ਨਹੀਂ ਹੋਈ ਇਹਦੀ।
ਹਾਂ,
ਲੰਮਾ ਦੇ ਕਿੰਨਾ ਹੈ?
ਜਾਨਦਾਰ ਹੈ ਜੀ, ਖੱਸੀ ਬੱਕਰਾ ਨਾ।
ਲੰਬਾ ਜਿਹਾ
ਇਹਦਾ ਮਾਲ ਹੀ ਨਿਕਲੂ ਰਿਹਾ ਚ, ਕੋਈ ਹੋਰ ਤਾਂ ਨਿਕਲਣਾ ਨਹੀਂ।
ਉਹ ਲਿਆ ਫੜਾ ਯਾਰ।
ਜਾਨਦਾਰ ਬੱਕਰਾ ਹੈ।
ਖੀਰਾ ਬੱਕਰਾ ਹੈ ਕਿ ਉਹ ਚੰਗਾ ਤੇ ਯਾਰ।
ਟਿਕ ਜਾ ਬਾਪੂ, ਟਿਕ ਜਾ ਤੂੰ।
ਇਹ ਬਾਪੂ ਹੈ ਤੇਰਾ ਟਿਕਦਾ ਨਹੀਂ।
ਨਹੀਂ ਯਾਰ, ਐ ਡਿੱਗਾ ਮਗਰਲੇ ਪਾਸੇ।
ਉਹ ਮੈਂ ਮੈਂ ਕੁਰਸੀ ਆ ਭੈਣ ਦੀ।
ਗਏ ਦੇ ਦੀਪਾ ਕਹਿੰਦਾ ਕਿਤੇ ਕੁਰਸੀ ਹੈ ਗੈਲ। ਪੁੱਠਾ ਹੀ ਉਲਟ ਗਿਆ।
ਜਾ ਯਾਰ, ਤੈਨੂੰ ਬਹੁਤ ਕੀ ਆ ਲੈ ਚੱਲ, ਤੈਨੂੰ ਮੈਂ ਦਿੰਦਾ ਮੋੜ ਹੁਣ ਮੈਂ।
ਬਾਪੂ ਤੇਰਾ ਟਿਕਦਾ ਨਹੀਂ ਭਾਈ।
ਦੇ ਦੇ ਮੋੜ।
ਇਹਦਾ ਸੌਦਾ ਹੈ ਵੀਰੇ।
ਹਾਂ।
ਨਹੀਂ, ਤੂੰ ਗਲਤ ਕੰਮ ਕਰ
ਹੈ ਬਾਪੂ ਤੇਰਾ ਛੋਟਾ, ਤੂੰ ਬੜਾ ਹੈ।
ਆਈ ਆ ਕੰਮ।
ਇਹ ਗੱਲ ਕੀ ਹੋ ਗਈ?
ਲਓ ਬਾਈ ਜੀ, ਆਹ ਬੱਕਰੇ ਦਾ ਹੋਇਆ ਸੌਦਾ। ਸਿਰੇ ਦਾ ਬਹੁਤ ਬੀਟਲ ਮਿੱਠੂ ਦਾ ਬੱਕਰਾ ਧਨੌਲਾ ਖੁਰਦਾ ਪਿੰਡ ਦਾ।
ਆਏ ਪੈਸੇ ਵੀ ਪੂਰੇ ਹੋ ਤੂੰ ਯਾਰ।
ਹੋ ਗਏ, ਹੋ ਗਏ, ਹੋ ਗਏ। ਪੈਸੇ ਵਾਧੂ ਨੇ ਨਾ ਕੋਲ।
ਪੈਸੇ ਬਥੇਰੇ ਨਾ ਮੇਰੇ ਨਾ, ਊਂ ਹੌਲੀ ਹੌਲੀ ਕਹਿੰਦੇ ਆ।
ਹਾਂ, ਨਵੀਆਂ ਗੁੱਡੀਆਂ ਨਵੇਂ ਪਟੋਲੇ।
ਕਿਰਾਏ ਮੰਡੀ ਧਨੌਲਾ ਅੰਨਾ ਰੋਡ ਆਏ ਬੁੱਧਵਾਰ ਨੂੰ ਲੱਗਦੀ ਹੈ ਜੀ। ਜ਼ਰੂਰ ਆਓ।
ਜੈ ਬਾਬਾ।
ਬਣੀ ਨਹੀਂ ਹਜੇ ਤੁਹਾਡੀ ਵੀਡੀਓ।
ਬਣੀ ਜਾਂਦੀ ਹੈ ਸਾਡੀ।
ਇਹਦਾ ਬਣੀ ਜਾਊ।
ਇਹਦਾ ਵੀਡੀਓ ਤਾਂ ਬਣਾਵਾਂਗੇ ਅਸੀਂ ਵੀਰੇ, ਵੀਡੀਓ ਦਾ ਕੀ।
ਆ ਤੜਕੇ ਦੇ ਦੇਖੀ ਜਾਂਦੇ ਆ।
ਸਾਡੇ ਗਾਹਕ ਨਹੀਂ ਹੈਗਾ। ਜੇ ਗਾਹਕ ਤੁਹਾਨੂੰ ਫੜਾ ਕਰੋ।
ਮੈਂ ਐ ਮਿੱਠੂ ਮਰਵਾਤਾ ਤਾਂ।
ਤੈਨੂੰ ਮਹਿੰਗਾ ਲੱਗਦਾ ਹੈ?
ਨਹੀਂ ਨਹੀਂ ਯਾਰ।
ਹੂੰ।
ਤੈਨੂੰ ਮਹਿੰਗਾ ਹੈ? ਉਹ ਥਗੜਾ ਪਰ ਖੁੰਝ ਵੇਚੀਏ।
ਦਸ। ਚੱਲ ਵਿਛਾ ਬਸ ਆਪਾਂ ਪੰਜ ਸੌ ਲੈ ਕੇ ਆਪਾਂ ਗਾਂ ਤੋਰ ਦਾਂਗੇ।
ਵਿਕ ਜੂ।
ਪੰਜ ਸੌ ਨਾਲ ਕਿਉਂ, ਹਜ਼ਾਰ ਦਵਾਵਾਂਗੇ ਤੈਨੂੰ ਬਾਈ ਦਾ।
ਲਿਆ ਗਾਂ ਕਰਿਆ।
ਦਿਲ ਨਾ ਸਿੱਟ,
ਉਹ ਹਜ਼ਾਰ ਇੰਨੇ ਤੇ ਤੂੰ
ਅੱਸੀ ਬੱਕਰੇ ਕਿੱਥੇ ਮਿਲਦੇ ਨੇ ਯਾਰ?
ਦਿਲ ਨਾ ਸਿੱਟ।
ਬੱਕਰਾ ਵਧੀਆ ਹੈ ਪੂਰਾ ਯਾਰ।
ਜੇ ਬੱਕਰੇ ਮੰਗਾ ਇਹ ਹਟ ਜੇ ਮਾਨ ਪਰ ਨਾ ਬੱਕਰਾ ਨਹੀਂ ਮਿਲਣਾ ਕੁਰਬਾਨੀ ਖਾਤਰ।
ਦਸ ਹਜ਼ਾਰ ਦਾ ਸੌਦਾ ਆ ਬੱਕਰੇ ਦਾ।
ਹੈ ਨਹੀਂ, ਲਿੱਸਾ ਹੈਗਾ ਬੱਕਰਾ।
ਹਿੱਸਾ ਨਹੀਂ ਹੈਗਾ ਇਹ 'ਚ।
ਲਿੱਸਾ ਹੈਗਾ ਬੱਕਰਾ।
ਬਸ ਸੌਦਾ ਹੋ ਗਿਆ, ਹੁਣ ਤਾਂ ਕੁਝ ਨਹੀਂ ਕਰਨਾ ਆਪਣੇ। ਬਸ ਹੁਣ ਤਾਂ ਜਿਹੜਾ ਕੁਝ ਹੋ ਗਿਆ ਮਾਲਕ ਦੇ ਸਿਰ ਤੇ।
ਉਹ ਯਾਰ ਨਹੀਂ।
ਨਾ ਕਦੇ ਕਦੇ ਚੱਕ ਦਿੰਦਾ ਨਹੀਂ, ਆਪਦੀ ਮਰਜ਼ੀ ਨਾਲ ਹੀ ਚੱਕਦਾ।
ਨਹੀਂ ਨਹੀਂ, ਉਹ ਤਾਂ।